ਆਪਣੇ ਆਪ ਨੂੰ ਹੀ ਚੇਂਜ ਕਰਨਾ ਪੈਣਾ ਆ ਵੀ ਕਿਸੇ ਤੇ ਵੀ ਇੰਨਾ ਯਕੀਨ ਨਾ ਕਰੋ ਕਿ ਇਹ ਬੰਦਾ ਜੇ ਗਲਤ ਆ ਤੇ ਉਹਦੇ ਨਾਲ ਉਹਦਾ ਸਾਥ ਦਿਓ। ਮੈਨੂੰ ਲੱਗਦਾ ਉਸੇ ਟਾਈਮ ਬੰਦੇ ਨੂੰ ਛੱਡ ਦੇਣਾ ਚਾਹੀਦਾ ਆ, ਚਾਹੇ ਉਹ ਤੁਹਾਡੀ ਜਿੰਨੀ ਮਰਜ਼ੀ ਕੋਈ ਸਕਾ ਆ, ਤੁਹਾਡਾ ਕੋਈ ਫਰੈਂਡ ਸਰਕਲ 'ਚ ਆ, ਜਿੱਦਾਂ ਮਰਜ਼ੀ ਆ, ਕਦੇ ਵੀ ਗਲਤ ਬੰਦੇ ਦਾ ਸਾਥ ਨਾ ਦਿਓ। ਸਾਥ ਦੇ ਦੋਗੇ ਤਾਂ ਵੀ ਮਾੜੇ ਆ, ਤੇ ਜੇ ਤੁਸੀਂ ਉਹਨੂੰ ਛੱਡ ਦੋਗੇ, ਦੱਸ ਕੇ ਕਿਸੇ ਨੂੰ ਗਲਤੀ ਦੱਸ ਦੋਗੇ ਉਹਦੀ, ਤੇ ਤੁਸੀਂ ਤਾਂ ਵੀ ਮਾੜੇ ਆ। ਤੁਸੀਂ ਦੁਨੀਆ ਲਈ ਨਹੀਂ ਚੰਗੇ ਹੋ ਸਕਦੇ। ਇਸ ਲਈ ਆਪਣੇ ਆਪ ਨੂੰ ਦੇਖਣਾ ਚਾਹੀਦਾ ਆ, ਲੋਕਾਂ ਨੂੰ ਨਹੀਂ ਦੇਖ ਕੇ ਜੀ ਸਕਦਾ ਕੋਈ।
ਕੁਝ ਦਿਨ ਪਹਿਲਾਂ Kimmi ਅਤੇ Pawan ਨੇ ਆਪਣੇ ਅਕਾਊਂਟ ਉੱਤੇ ਇੱਕ ਪੋਸਟ ਪਾਈ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਅਸੀਂ ਸੈਪਰੇਟ ਹੋ ਚੁੱਕੇ ਹਾਂ ਅਤੇ ਲੋਕ Kimmi Pawan ਦੇ ਅਲੱਗ ਹੋਣ ਦਾ ਕਾਰਨ Sneha ਨੂੰ ਕਹਿ ਰਹੇ ਨੇ ਅਤੇ Sneha ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਿੰਦੇ ਪਏ ਨੇ, ਜਿਹਦੇ ਵਿੱਚ ਕਿ ਉਹਨੂੰ ਹਾਨੀ ਪਹੁੰਚਾਉਣ ਦੀਆਂ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ। ਇਸੇ ਦੇ ਚਲਦੇ Sneha Katyal ਲਗਾਤਾਰ ਲੋਕਾਂ ਨੂੰ ਰਿਪਲਾਈ ਕਰਦੀ ਹੋਈ ਨਜ਼ਰ ਆ ਰਹੀ ਹੈ। Sneha ਦਾ ਕਹਿਣਾ ਹੈ ਕਿ ਮੈਂ Kimmi ਨਾਲ ਦੋਸਤੀ ਕਰਕੇ ਬਹੁਤ ਵੱਡੀ ਗਲਤੀ ਕਰ ਲਈ ਅਤੇ ਜਦੋਂ ਮੈਨੂੰ ਪਤਾ ਲੱਗਾ ਕਿ Kimmi ਗਲਤ ਚੱਲਦੀ ਪਈ ਆ, ਮੈਨੂੰ ਉਦੋਂ ਹੀ ਉਹਦਾ ਸਾਥ ਛੱਡ ਦੇਣਾ ਚਾਹੀਦਾ ਸੀ।
ਮਾਈਂਡਸੈਟ ਹੈ। ਮੈਨੂੰ ਇੰਨਾ ਪਤਾ ਲੱਗ ਗਿਆ ਇੰਨੇ ਦਿਨਾਂ 'ਚ ਕਿ ਮੈਂ ਤੁਹਾਡੀ ਸੋਚ ਨਹੀਂ ਚੇਂਜ ਕਰ ਸਕਦੀ, ਆਪਣੇ ਆਪ ਨੂੰ ਹੀ ਚੇਂਜ ਕਰਨਾ ਪੈਣਾ ਆ। ਵੀ ਕਿਸੇ ਤੇ ਵੀ ਇੰਨਾ ਯਕੀਨ ਨਾ ਕਰੋ ਕਿ ਇਹ ਬੰਦਾ ਜੇ ਗਲਤ ਆ ਤੇ ਉਹਦੇ ਨਾਲ ਉਹਦਾ ਸਾਥ ਦਿਓ। ਮੈਨੂੰ ਲੱਗਦਾ ਉਸੇ ਟਾਈਮ ਬੰਦੇ ਨੂੰ ਛੱਡ ਦੇਣਾ ਚਾਹੀਦਾ ਆ, ਚਾਹੇ ਉਹ ਤੁਹਾਡੀ ਜਿੰਨੀ ਮਰਜ਼ੀ ਕੋਈ ਸਕਾ ਆ, ਤੁਹਾਡਾ ਕੋਈ ਫਰੈਂਡ ਸਰਕਲ 'ਚ ਆ, ਜਿੱਦਾਂ ਮਰਜ਼ੀ ਹੈ, ਕਦੇ ਵੀ ਗਲਤ ਬੰਦੇ ਦਾ ਸਾਥ ਨਾ ਦਿਓ। ਸਾਥ ਦੇ ਦੋਗੇ ਤਾਂ ਵੀ ਮਾੜੇ ਆ, ਤੇ ਜੇ ਤੁਸੀਂ ਉਹਨੂੰ ਛੱਡ ਦੋਗੇ ਦੱਸ ਕੇ।